Saudi ਅਰਬ ਦੀ ਸਰਕਾਰ ਨੇ ਵਿਦੇਸ਼ੀ ਕਾਮਿਆਂ ਨੂੰ ਨੌਕਰੀ ਦੇਣ ਨਾਲ ਸੰਬੰਧਿਤ ਨਿਯਮਾਂ ਵਿੱਚ ਬਦਲਾਅ ਕੀਤਾ ਹੈ। ਨਵੇਂ ਨਿਯਮਾਂ ਵਿੱਚ ਰੁਜ਼ਗਾਰਦਾਤਾ ਅਤੇ ਕਰਮਚਾਰੀ ਦੋਵਾਂ ਲਈ ਨਵੇਂ ਨਿਯਮ ਵਿੱਚ ਬਦਲਾਅ ਕੀਤੇ ਗਏ ਨੇ। ਗਲਫ ਨਿਊਜ਼ ਨੇ ਐਤਵਾਰ ਨੂੰ ਦੱਸਿਆ ਕਿ ਅਧਿਕਾਰੀਆਂ ਨੇ ਘਰੇਲੂ ਕਰਮਚਾਰੀਆਂ ਦੀ ਭਰਤੀ ਨੂੰ ਲੈ ਕੇ ਆਪਣੇ ਨਾਗਰਿਕਾਂ ਲਈ ਨਵੇਂ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਨਵੇਂ ਨਿਯਮਾਂ ਵਿੱਚ ਕਿਹਾ ਗਿਆ ਹੈ ਕਿ ਚੌਵੀ ਸਾਲ ਤੋਂ ਘੱਟ ਉਮਰ ਦਾ ਕੋਈ ਵੀ ਵਿਅਕਤੀ ਅਣਵਿਆਹਿਆ ਘਰੇਲੂ ਕਰਮਚਾਰੀ ਨਹੀਂ ਰੱਖ ਸਕਦਾ। ਹੁਣ ਪ੍ਰਕਿਰਿਆ ਦੇ ਹਿੱਸੇ ਵਜੋਂ ਘਰੇਲੂ ਕਰਮਚਾਰੀ ਲਈ ਵੀਜ਼ਾ ਜਾਰੀ ਕਰਨ ਦੀ ਯੋਗਤਾ ਦੀ ਪੁਸ਼ਟੀ ਕੀਤੀ ਜਾਵੇਗੀ। ਨਾਲ ਹੀ ਕੰਮ ਪ੍ਰਦਾਨ ਕਰਨ ਵਾਲੇ ਵਿਅਕਤੀ ਨੂੰ ਮਨੁੱਖੀ ਸਰੋਤ ਮੰਤਰਾਲੇ ਦੁਆਰਾ ਘਰੇਲੂ ਕਰਮਚਾਰੀ ਦੇ ਪੇਸ਼ੇ ਅਤੇ ਰਾਸ਼ਟਰੀਅਤਾ ਦੀ ਚੋਣ ਕਰਨੀ ਪਵੇਗੀ ਅਤੇ ਭਾਰਤੀ ਦਫ਼ਤਰ ਨੂੰ ਸੂਚਿਤ ਕਰਨ ਲਈ ਅਰਜ਼ੀ ਜਮ੍ਹਾਂ ਕਰਵਾਉਣੀ ਪਵੇਗੀ। Saudi ਅਰਬ ਨੇ ਪਿਛਲੇ ਸਾਲ ਅਕਤੂਬਰ 'ਚ ਘਰੇਲੂ ਕਰਮਚਾਰੀਆਂ ਦੀ ਭਰਤੀ ਲਈ ਨਵੇਂ ਨਿਯਮ ਲਾਗੂ ਕੀਤੇ ਸਨ, ਜਿਸ ਅਨੁਸਾਰ ਇੱਕੀ ਸਾਲ ਤੋਂ ਘੱਟ ਉਮਰ ਦੇ ਵਿਅਕਤੀ ਨੂੰ ਨੌਕਰੀ ਤੇ ਨਹੀਂ ਰੱਖਿਆ ਜਾ ਸਕਦਾ। ਨਿਯਮ ਇਕਰਾਰਨਾਮੇ ਦੀ ਇੱਕ ਨਿਸ਼ਚਿਤ ਮਿਆਦ ਤੇ ਜ਼ੋਰ ਦਿੰਦੇ ਹੋਏ ਰੁਜ਼ਗਾਰਦਾਤਾ ਨੂੰ ਬਕਾਇਆ ਰਕਮਾਂ, ਪਹਿਲਾਂ ਡਿਗਰੀ ਦੇ ਕਰਜ਼ੇ ਤੇ ਵੀ ਧਿਆਨ ਦੇਵੇਗੀ। ਇਸ ਤੋਂ ਇਲਾਵਾ ਜੇਕਰ ਕੋਈ ਨਿਸ਼ਚਿਤ ਮਿਆਦ ਦਾ ਜ਼ਿਕਰ ਨਹੀਂ ਕੀਤਾ ਗਿਆ ਤਾਂ ਕਰਮਚਾਰੀ ਦੁਆਰਾ ਜੁਆਇਨ ਕਰਨ ਦੀ ਮਿਤੀ ਤੋਂ ਇੱਕ ਸਾਲ ਲਈ ਇਕਰਾਰਨਾਮੇ ਨੂੰ ਨਾ ਨਵਿਆਉਣਯੋਗ ਮੰਨਿਆ ਜਾਵੇਗਾ। ਨਵੇਂ ਨਿਯਮਾਂ ਵਿੱਚ ਘਰੇਲੂ ਨੌਕਰ ਦੇ ਰੋਜ਼ਾਨਾ ਕੰਮ ਦੇ ਘੰਟੇ ਦਸ ਘੰਟੇ ਨਿਰਧਾਰਤ ਕੀਤੇ ਗਏ ਨੇ ਅਤੇ ਉਹ ਹਫ਼ਤਾਵਾਰੀ ਭੁਗਤਾਨ ਦੇ ਨਾਲ ਚੌਵੀ ਘੰਟੇ ਆਰਾਮ ਕਰਨ ਦਾ ਹੱਕਦਾਰ ਹੋਵੇਗਾ। ਨਵੇਂ ਨਿਯਮ ਮਾਲਕਾਂ ਨੂੰ ਘਰੇਲੂ ਕਰਮਚਾਰੀ ਦਾ ਪਾਸਪੋਰਟ ਅਤੇ ਨਿੱਜੀ ਦਸਤਾਵੇਜ਼ ਜਾਂ ਸਮਾਨ ਜ਼ਬਤ ਕਰਨ ਤੋਂ ਰੋਕਦੇ ਹਨ। ਇਹ ਇਹ ਨਿਯਮ ਡਰਾਈਵਰਾਂ, ਹਾਊਸ ਕਲੀਨਰ, ਰਸੋਈਏ, ਗਾਰਡ, ਕਿਸਾਨਾਂ, ਲਿਵ ਇਨ ਨਰਸਾਂ, ਟਿਊਟਰਾਂ ਅਤੇ ਨੈਨੀਜ਼ ਲਈ ਲਾਗੂ ਹੋਣਗੇ। Saudi ਅਰਬ ਦੇ Saudi ਸਰਕਾਰ ਦੇ ਨਵੇਂ ਨਿਯਮਾਂ ਦਾ ਅਸਰ ਭਾਰਤੀ ਕਾਮਿਆਂ ਤੇ ਵੀ ਪਵੇਗਾ, ਕਿਉਂਕਿ ਭਾਰਤ ਤੋਂ ਵੱਡੀ ਗਿਣਤੀ 'ਚ ਕਾਮੇ Saudi ਅਰਬ ਜਾਂਦੇ ਨੇ। ਭਾਰਤ ਦੇ ਵਿਦੇਸ਼ ਮੰਤਰਾਲੇ ਮੁਤਾਬਕ Saudi ਅਰਬ 'ਚ ਕਰੀਬ ਛੱਬੀ ਲੱਖ ਭਾਰਤੀ ਕੰਮ ਕਰਦੇ ਨੇ। ਇਹਨਾਂ ਵਿੱਚ ਘਰੇਲੂ ਕਾਮਿਆਂ ਦੀ ਸ਼੍ਰੇਣੀ ਵਿੱਚ ਆਉਣ ਵਾਲੇ ਲੋਕ ਵੀ ਵੱਡੀ ਗਿਣਤੀ ਵਿੱਚ ਨੇ। ਪਰ ਹਰ ਸਾਲ ਵੱਡੀ ਗਿਣਤੀ 'ਚ ਲੋਕ ਘਰੇਲੂ ਕਰਮਚਾਰੀਆਂ ਲਈ ਜਾਰੀ ਕੀਤੇ ਗਏ ਵੀਜ਼ੇ ਤੇ Saudi ਅਰਬ ਜਾਂਦੇ ਨੇ। Saudi ਮਨੁੱਖੀ ਸੰਸਾਧਨ ਮੰਤਰਾਲੇ ਨੇ ਵੀਜ਼ਾ ਨਾਲ ਸੰਬੰਧਿਤ ਨਿਯਮਾਂ ਦੀ ਵਿਆਖਿਆ ਕਰਨ ਲਈ ਰੋਜ਼ਗਾਰਦਾਤਾਵਾਂ ਲਈ ਮੁਸਨੇਡ ਨਾਮਕ ਪਲੇਟਫਾਰਮ ਵੀ ਬਣਾਇਆ ਹੈ।